ਦੇਖੋ ਇਹ ਬਹੁਤ ਦੇਰ ਦੀ ਲੋਕਾਂ ਦੀ ਜਿਹੜੀ ਮੰਗ ਸੀਗੀ ਜਦੋਂ ਸਪੋਰਟਸ ਬਣਾਵਾਂਗੇ ਕੋਈ ਸਪੋਰਟਸ ਬੱਚਿਆਂ ਦੇ ਖੇਡਣ ਲਈ ਜਗ੍ਹਾ ਹੋਊਗੀ ਤਾਂ ਹੀ ਬੱਚਿਆਂ ਦੀ ਲਗਨ ਲੱਗਦੀ ਆ ਇਹ 26 ਲੱਖ ਦੀ ਲਾਗਤ ਨਾਲ ਜਿਹੜਾ ਇਹ ਪਾਰਕ ਸਪੋਰਟਸ ਗਰਾਊਂਡ ਬਣਾਇਆ ਗਿਆ ਵਾ ਇਸ ਕਰਕੇ ਇੱਥੇ ਜਿੰਮ ਵੀ ਆ ਔਰ ਇੱਥੇ ਕ੍ਰਿਕਟ ਦਾ ਗਰਾਊਂਡ ਵੀ ਆ ਬੱਚੇ ਬੜੀ ਲਗਨ ਨਾਲ ਔਰ ਬੱਚਿਆਂ ਮੈਨੂੰ ਸਭ ਨਾਲ ਵੱਡੀ ਖੁਸ਼ੀ ਇਹ ਆ ਵੀ ਸਾਡੇ ਬੱਚੇ ਖੁਸ਼ ਆ ਜਦੋਂ ਬੱਚਾ ਖੁਸ਼ ਹੋ ਜਵੇ ਸਮਝ ਲੋ ਰੱਬ ਖੁਸ਼ ਆ ਇਹ ਬੱਚਿਆਂ ਦੀ ਖੁਸ਼ੀ ਦੇ ਵਿੱਚ ਮੇਰੀ ਖੁਸ਼ੀ ਆ ਨਸ਼ੇ ਕੁਝ ਦੇ ਰੰਝਾਉਗੇ ਲੱਗਦਾ ਬਿਲਕੁਲ ਨਸ਼ੇ ਦੀ ਤਾਂ ਜੜ ਪੱਟ ਕੇ ਛੱਡਨੀ ਆ ਨਸ਼ਾ ਪੰਜਾਬੀਆਂ ਦੇ ਵਿੱਚ ਇਹ ਜਿਹਾ ਸਿਸਟਮ ਨੇੜੇ ਤੇੜੇ ਨਹੀਂ ਹੋਣਾ ਚਾਹੀਦਾ ਕੀ ਮੈਸੇਜ ਆਉਗੇ ਲੋਕਾਂ ਦੇ ਵਿੱਚ ਦਾ ਵੀ ਜਾ ਰਿਹਾ ਵੀ ਹੋਰ ਵੀ ਕੋ ਮੈਸੇਜ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇਹ ਸਾਡੀ ਇਹਦਾ ਮੈਸੇਜ ਕਦੇ ਮਾੜਾ ਨਾ ਪਹਿਲਾਂ ਗਿਆ ਨਾ ਕਦੇ ਹੁਣ ਜਾਣਾ ਨਾ ਕਦੇ ਅੱਗੋਂ ਜਾਣਾ ਵਾ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਬਾਬੇ ਨਾਨਕ ਨੇ ਤੇਰਾ ਤੇਰਾ ਟੋਲੀ ਹੋਈ ਹੈ ਇੱਥੇ ਕਦੇ ਮਾੜੀ ਗੱਲ ਨਹੀਂ ਜਾਂਦੀ ਜੋ ਹੋਊਗਾ ਸੱਚ ਹੀ ਹੋਣਾ ਵਾ ਕਦੇ ਝੂਠ ਨਹੀਂ ਹੁੰਦਾ ਜਿਹਨੂੰ ਮੈਸੇਜ ਹੋਵੇ ਵੀ ਇੱਥੇ ਖੇਡਾਂ ਮਕਾਣਾ ਸੀ ਮੈਂ ਆਪ ਖੇਡਣਾ ਯੂਥ ਦੇ ਨਾਲ ਮੈਂ ਇਹਨਾਂ ਨੂੰ ਆਪ ਟ੍ਰੇਨਿੰਗ ਦੇਣੀ ਆ ਆਪਣੇ ਬੱਚਿਆਂ ਨੂੰ ਆਪ ਖੇਡੂਗਾ ਇਹਨਾਂ ਨਾਲ ਬਿਲਕੁਲ ਬਿਲਕੁਲ ਤੁਹਾਨੂੰ ਸੰਡੇ ਨੂੰ ਇੱਥੇ ਪੂੜੀਆਂ ਪਾੜੀਆਂ ਨਾਲ ਖਾਵਾਂਗੇ ਨਾਲੇ ਬਾੜ ਦੇ ਵਿੱਚ ਕਰਾਂਗੇ ਬਿਚਾਰ ਜਿਹਾ ਬੜੀ ਹੋ ਰਹੀ ਹੈ ਸਟੇਡੀਅਮ ਖੁੱਲੇਗਾ ਬੱਚਿਆਂ ਵਾਸਤੇ ਜਿੱਦਾਂ ਰਹੇ ਅੱਜ 600 ਲੱਖ ਦੀ ਲਾਗਤ ਨਾਲ ਮੂਰਤ ਕੀਤਾ ਐਮਐਲਏ ਸ਼ੋਕਪਰਾਜ ਬੱਪੀ ਜੀ ਨੇ ਇੰਦਰਜੀਤ ਕੌਰ ਮੈਡਮ ਨੇ ਕਿ ਮੈਂ ਵੀ ਇੱਥੇ ਆਇਆ ਆਇਆ ਹਾਂ ਤੇ ਬੱਚੇ ਬਹੁਤ ਖੁਸ਼ ਆ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੈ ਵੀ ਬੱਚੇ ਬਹੁਤ ਐਸ ਏਰੀਆ ਦੇ ਖੁਸ਼ ਆ ਵੀ ਸਾਨੂੰ ਖੇਡਣ ਨੂੰ ਜਗ੍ਹਾ ਮਿਲ ਗਈ ਅੱਗੇ ਅਸੀਂ ਗਲੀਆਂ 'ਚ ਖੇਡ ਨਹੀਂ ਸਕਦੇ ਸੀ ਘਰ ਦੇ ਗੁੱਸੇ ਹੁੰਦੇ ਸੀ ਆਂਟੀ ਗੁੱਸੇ ਹੁੰਦੇ ਸੀ ਗੱਡੀਆਂ 'ਚ ਬਾਲਾਂ ਵੱਜਦੀਆਂ ਸੀ ਇਸ ਕਰਕੇ ਅਸੀਂ ਹੁਣ ਇੱਥੇ ਖੇਡਿਆ ਕਰਾਂਗੇ ਬੱਚਿਆਂ ਦੀ ਖੁਸ਼ੀ ਨਾਲ ਆਪਾਂ ਨੂੰ ਬਹੁਤ ਖੁਸ਼ੀ ਮਿਲੀ ਹੈ ਅਸੀਂ ਜੋ ਇਹ ਮੈਸੇਜ ਲਾ ਤੋਗੇ ਬਤੀਆਣਾ ਹੁਣ ਅੱਗੇ ਵੀ ਹੋਰ ਐਮਐਲਏ ਸਾਹਿਬ ਨੇ ਦੱਸਿਆ ਵੀ ਤਿੰਨ ਗਰਾਊਂਡ ਹੋਰ ਤਿਆਰ ਹੋ ਰਹੇ ਆ ਤੇ ਬਹੁਤ ਜਲਦੀ 2 ਮਹੀਨੇ ਤੱਕ ਉਹ ਵੀ ਤਿਆਰ ਹੋ ਜਾਣਗੇ ਉਹ ਦਾ ਵੀ ਐਈ ਮੂਰਤ ਕਰਾਂਗੇ ਤੇ ਉਹ ਦਾ ਮੂਰਤ ਐਮਐਲਏ ਸਾਹਿਬ ਨੇ ਦੱਸਿਆ ਵੀ ਸ਼ਾਇਦ ਅਸੀਂ ਸੀਐਮ ਸਾਹਿਬ ਤੋਂ ਟਾਈਮ ਲੈ ਰਹੇ ਆ ਉਹ ਉਹਨਾਂ ਤੋਂ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਜੀ ਜਿਹੜਾ ਅੱਜ ਉਪਰਾਲਾ ਕੀਤਾ ਹੈ ਨਾ ਐਮਐਲਏ ਸਾਹਿਬ ਨੇ ਜਿਹੜੇ ਸਭ ਤੋਂ ਵੱਡੀ ਗੱਲ ਹੈ ਜਿਹੜੀਆਂ ਅਸੀਸਾਂ ਮਿਲਿਆ ਹੈ ਨਾ ਗੁਵਾਨ ਦੇ ਵਿੱਚ ਮੱਲੇ ਦੇ ਵਿੱਚ ਏਰੀਆ ਵਾਈ ਜਿਹੜੇ ਸੀਗੇ ਉਹ ਅੱਜ ਕਹਿ ਕੇ ਗਏ ਕਿ ਸਾਡੇ ਪੁੱਤ ਜਿਹੜੇ ਗਲੀਆਂ ਦੇ ਵਿੱਚ ਖੇਡਦੇ ਸੀ ਅੱਜ ਹੁਣ ਇੱਕ ਜਗ੍ਹਾ ਤੇ ਆ ਕੇ ਖੇਡਣਗੇ ਤੇ ਅਸੀਂ ਐਮਐਲਏ ਦਾ ਸਾਡਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਜੋ ਤੁਸੀਂ ਅਪਰੈਲਾ ਕੀਤਾ ਵਾ ਅਸੀਂ ਕਹਿ ਗੁਜ਼ਾਰਾਂ ਕਿ ਇਹਨੇ ਨਾਲ ਦੇ ਹਰ ਏਰੀਆ ਦੇ ਵਿੱਚ ਬਣਾਏ ਜਾਣ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੇਖੋ ਇਹ ਵਾਰਡ ਇਹ ਮੱਲੇ ਬੜ ਪੁਰਾਣੇ ਨੇ ਤੇ ਕੋਈ ਜਗ੍ਹਾ ਹੀ ਨਹੀਂ ਹੈ ਕਿ ਜੀ ਪਾਰਕ ਬਸ ਜਦੋਂ ਕੁਛ ਸਟੇਟ ਬੱਚੇ ਗਲੀਆਂ 'ਚ ਖੇਡਦੇ ਆ ਰੋਡਾਂ 'ਤੇ ਖੇਡਦੇ ਆ ਤੇ ਨੁਕਸਾਨ ਹੁੰਦਾ ਟ੍ਰੈਫਿਕ ਜਾਮ ਹੁੰਦੇ ਨੇ ਐਮਐਲਏ ਸਾਹਿਬ ਨੇ ਇੱਕ ਆਪਰਾਲਾ ਬਹੁਤ ਵਧੀਆ ਕੀਤਾ ਜਿਹੜਾ ਵੀ ਇੱਥੇ ਖੁਰਾਜਕ بڑے ਐਮਐਲਏ ਆਏ بڑے ਕਿ ਕਿਸੇ ਨੇ ਸੋਚਿਆ ਹੀ ਨਹੀਂ ਨਾ ਵਾਰੇ ਘਰ ਬਹਿ ਕੇ ਜਿੱਤ ਕੇ ਘਰ ਬਹਿ ਜਾਂਦੇ ਸੀਗੇ ਇਹ ਹੁਣ ਹਰ ਵਾਰੀ ਹਰ ਕੰਮ ਕਰਾ ਰਹੇ ਨੇ ਪੈਲ ਦੀ ਧਾਰ ਤੇ ਕਰਾ ਰਹੇ ਨੇ ਕਾ ਖੁੱਲਦਾ ਵੇ ਕੋਣ ਨਵਾਂ ਉਧਰ ਦੋ ਨੰਬਰ ਕੋਲ ਕੋਲ ਹੋਲ ਰਿਹਾ ਵਾ ਇਸ ਕਰਕੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਅਸੀਂ ਇਹ ਜਿਹੜਾ ਵਾਰਡ ਨੰਬਰ 88 ਚ ਇਹਨਾਂ ਨੇ ਆਪਰਾਲਾ ਕੀਤਾ ਕਾਸੀ ਗੱਲ ਕਰਾਂ ਕਿੰਨਾ ਵਿਕਾਸ ਹੋਇਆ ਮੁਕਾਸ ਤੁਹਾਨੂੰ ਪਤਾ ਹੀ ਹੈ ਜੀ ਐਮਐਲਏ ਸਾਹਿਬ ਦੇ ਵਿਕਾਸ ਐਮਐਲਏ ਸਾਹਿਬ ਸਾਰੇ 11 ਵਜੇ ਆ ਜਾਂਦੇ ਰਾਤੀ ਵਾਰੀ ਵਾਪਸ ਜਾਂਦਾ ਕਦੋਂ ਦਾ ਟਾਈਮ ਹੈ ਸਾਰੀ ਦਿਨੇ ਸਾਡੀਆਂ ਗੱਲਾਂ ਸਾਰੇ ਸਵਾਲ ਜਵਾਬ ਦੂ ਸੁਣਦੇ ਨੇ ਸਾਰੇ ਕੰਮ ਸਾਡੇ ਕਰਾਉਂਦੇ ਨੇ ਪਹਿਲ ਦੇ